ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ cotton ਦੇ ਗਰਮੀ ਵਾਸਤੇ ਲੀਜ਼ੀ ਬਿਜ਼ੀ ਜੋ cotton ਹੁੰਦੀ ਹੈ ਉਹਦੇ ਤੇ ਬਣੇ ਸੂਟ ਲੈ ਕੇ ਆਏ ਹਾਂ ਜੀ, ਜਿਹਨੂੰ ਤੁਸੀਂ ਹਲਕਾ ਫੁਲਕਾ ਘਰੇ ਜਿਵੇਂ ਵੀ ਪਾ ਸਕਦੇ ਆ ਤੇ ਰੇਂਜ ਵਾਈਜ਼ ਵੀ ਬਹੁਤ ਹੀ ਸਸਤੇ ਰੇਟਾਂ ਤੇ ਹੈ। ਪਿਓਰ ਦੇ ਦੁਪੱਟੇ ਨਾਲ ਹੈ ਜੀ ਇਹਨਾਂ 'ਚ। ਇਹਦੇ ਆਪਾਂ ਕੋਲ ਚਾਰ ਕਲਰ ਹੈ ਜੋ ਕਢਾਈ 'ਚ ਹੈ। ਉਹ ਤੋਂ ਬਾਅਦ ਸੇਮ ਹੀ ਕੱਪੜਾ ਹੈ ਪਰ ਉਹ ਪ੍ਰਿੰਟ 'ਚ ਹੈ। ਇਹ ਤੁਸੀਂ ਦੇਖ ਸਕਦੇ ਹੋ ਜੀ। ਪੂਰਾ 5 ਮੀਟਰ ਦਾ ਸੂਟ ਹੈ ਜੀ, 5 ਮੀਟਰ ਦੀ ਕੱਟ ਆਏਗੀ ਤੇ ਨਾਲ ਪਿਓਰ ਦਾ ਦੁਪੱਟਾ ਹੈ। ਪਿਓਰ ਦਾ ਦੁਪੱਟਾ, ਪੱਲਿਆਂ ਤੇ ਜੋ ਹੈਗੀ ਆ ਪੱਟੀ ਲੱਗੀ ਹੋਈ ਹੈ। ਤੇ ਦੂਜਾ ਹੈ ਜੀ ਆਪਾਂ ਕੋਲ ਗ੍ਰੇ ਕਲਰ। ਗ੍ਰੇ ਕਲਰ ਦਾ ਵੀ ਇਹੀ ਹੈ, ਕੰਪਿਊਟਰ ਦਾ ਵਰਕ ਹੈ ਜੀ ਉੱਪਰ ਹੋਇਆ ਵਾ ਤੇ ਦੋ ਪੈਨਲ ਇਹ ਉੱਪਰ ਨੂੰ ਗਏ ਹੋਏ ਆ ਤੇ ਇਦਾਂ ਕਰਕੇ ਬੁੱਟੇ ਬਣੇ ਹੋਏ ਆ, ਘੇਰੇ ਦਾ ਕੰਮ ਬਣਿਆ ਹੋਇਆ ਤੇ ਨਾਲ ਇਹ ਗ੍ਰੇ ਕਲਰ ਦਾ ਦੁਪੱਟਾ ਹੈ ਜੀ। ਤੀਜੇ ਕਲਰ ਤੇ ਆ ਗਿਆ ਕਰੀਮ ਕਲਰ। ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਕਰੀਮ ਕਲਰ ਦਾ ਦੁਪੱਟਾ ਹੈ। ਆਲ ਓਵਰ ਸੂਟ ਹੈ ਜੀ। ਪੂਰੀ ਸੂਟ ਦੀ 5 ਮੀਟਰ ਦੀ ਕੱਟ ਹੋਏਗੀ ਤੇ ਜੋ ਕਢਾਈ ਹੋਈ ਹੋਈ ਆ ਬਹੁਤ ਸੋਹਣਾ ਕੰਮ ਹੈ। ਜਿਵੇਂ ਮਰਜ਼ੀ ਤੁਸੀਂ ਮਤਲਬ ਹੈਂਡ ਵਾਸ਼ ਹੈ, ਜਿਵੇਂ ਮਰਜ਼ੀ ਤੁਸੀਂ ਧੋ ਕੇ ਪਾ ਸਕਦੇ ਹੋ। ਇਹ ਨਹੀਂ ਹੈਗਾ ਵੀ ਕੋਈ ਇਹਦੇ 'ਚ ਮਤਲਬ ਕੰਪਲੇਂਟ ਆਏਗੀ। ਇਹ ਸੂਟ ਆਪਾਂ ਪਹਿਲੇ ਵੀ ਬਹੁਤ ਵਾਰ ਸੇਲ ਕਰ ਚੁੱਕੇ ਆ ਇਦਾਂ ਦੇ। ਉਸ ਤੋਂ ਬਾਅਦ ਆ ਗਿਆ ਜੀ ਡਾਰਕ ਗ੍ਰੇ ਕਲਰ। ਇਸ ਦਾ ਵੀ ਦੁਪੱਟਾ ਨਾਲ ਹੈ ਔਰ ਕੋਸਟ ਜੋ ਹੈ ਉਹ ਬਿਲਕੁਲ ਹੀ ਬਿਲਕੁਲ ਘੱਟ ਹੈ। ਤੇ ਜਿਹਨੂੰ ਵੀ ਇਸ ਬਾਰੇ ਕੁਝ ਵੀ ਡਿਟੇਲ ਪਤਾ ਕਰਨੀ ਹੋਵੇ ਤਾਂ ਤੁਸੀਂ ਸਾਨੂੰ ਇਨਬਾਕਸ 'ਚ ਮੈਸੇਜ ਪਾ ਕੇ ਸਾਡੇ ਤੋਂ ਰਿਪਲਾਈ ਲੈ ਸਕਦੇ ਹੋ ਜੀ। ਉਹ ਤੋਂ ਬਾਅਦ ਕੱਪੜਾ ਇਹੀ ਹੈ ਪਰ ਸੂਟ ਜੋ ਹੈ ਮਸ਼ਲੀਨ ਦੁਪੱਟੇ ਦੇ ਨਾਲ ਹੈ ਔਰ ਕੋਸਟ ਆਏਗੀ ਜੀ 850 ਰੁਪਏ।
ਗ੍ਰੇ ਬਾਟਮ ਹੈ ਜੀ। ਬਹੁਤ ਸੋਹਣਾ ਮਸ਼ਲੀਨ ਦਾ ਦੁਪੱਟਾ ਹੈ। ਇਹ ਦੇਖੋ ਜੀ, ਪ੍ਰਿੰਟਿੰਗ ਹੋਈ ਹੋਈ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਤੇ ਦੂਜਾ ਕਲਰ ਆਪਾਂ ਕੋਲ ਹੈਗਾ ਜੀ ਕੋਪਰ ਕਲਰ। ਇਸ ਸੂਟ ਦਾ ਵੀ ਸੇਮ ਹੀ ਹੈ, ਮਸ਼ਲੀਨ ਦਾ ਦੁਪੱਟਾ ਹੈ ਨਾਲ। ਤੀਜਾ ਰੰਗ ਹੈਗਾ ਆਪਾਂ ਕੋਲ ਮਸਟਰਡ ਕਲਰ ਤੇ ਦੁਪੱਟਾ ਇਹਦਾ ਵੀ ਬਹੁਤ ਸੋਹਣਾ ਹੈ, ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਰੇਂਜ ਵਾਈਜ਼ ਵੀ ਬਹੁਤ ਸੋਹਣਾ ਸੂਟ ਹੈ, ਜਿੱਦਾਂ ਮਰਜ਼ੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਾ ਸਕਦੇ ਹੋ। ਚੌਥਾ ਕਲਰ ਹੈ ਜੀ ਆਪਾਂ ਕੋਲ ਸੀ ਗ੍ਰੀਨ ਕਲਰ, ਇਹਦਾ ਵੀ ਦੁਪੱਟਾ ਬਹੁਤ ਸੋਹਣਾ ਹੈ ਤੇ ਸਲਵਾਰਾਂ ਜੋ ਹੈਗੀਆਂ ਪਲੇਨ ਹੈ। ਸਾਰੇ ਹੀ ਸੂਟ ਮਤਲਬ ਇਦਾਂ ਹੈ ਕਿ ਤੁਸੀਂ ਹੁਣ ਜਿਵੇਂ ਗਰਮੀ ਆ ਰਹੀ ਹੈ, ਤੁਸੀਂ ਹਲਕੇ ਫੁਲਕੇ ਸੂਟ ਜਿਵੇਂ ਡਿਮਾਂਡ 'ਚ ਹੁੰਦੇ ਆ ਤੇ ਇਹ ਵੀ ਚੀਜ਼ ਉਹੀ ਹੈ, ਤੁਸੀਂ ਜਿਵੇਂ ਮਰਜ਼ੀ ਪਾ ਸਕਦੇ ਹੋ। ਤੇ ਇੱਦਾਂ ਹੀ ਵਧੀਆ ਵਧੀਆ ਸੂਟ ਜਿਵੇਂ ਤੁਹਾਨੂੰ ਲੈਣੇ ਹੋਣ ਤਾਂ ਸਾਡੇ ਚੈਨਲ ਨੂੰ ਦੇਖਿਆ ਕਰੋ, ਸਾਡੀ ਵੀਡੀਓਜ਼ ਆਉਂਦੀਆਂ, ਹਰ ਇੱਕ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ, ਕਿਉਂਕਿ ਬਿਲਕੁਲ ਸਸਤੇ ਰੇਟਾਂ 'ਤੇ ਅਸੀਂ ਸੂਟ ਜੋ ਦਿਖਾਉਂਦੇ ਹਾਂ ਉਹਨਾਂ ਦੀ ਰੇਂਜ ਕੋਈ ਅਪ ਨਹੀਂ ਹੁੰਦੀ। ਹੁਣ ਜਿਵੇਂ ਗਰਮੀ ਦੇ ਸੂਟ ਆਉਣਗੇ, ਉਹਨਾਂ ਦੀ ਸਟਾਰਟਿੰਗ ਰੇਂਜ ਜੋ ਹੈ 500 ਤੋਂ ਸਟਾਰਟ ਹੈ। ਜੇ ਕਿਸੇ ਨੇ ਵੀ ਗਰਮੀ ਦੇ ਹਲਕੇ ਫੁਲਕੇ ਸੂਟ ਲੈਣੇ ਹੋਣ ਤਾਂ ਸਾਨੂੰ ਮਤਲਬ ਸਾਡੀ ਵੀਡੀਓਜ਼ ਨੂੰ ਦੇਖਿਆ ਕਰੋ ਤੇ ਸਾਨੂੰ ਮੈਸੇਜ ਪਾ ਕੇ ਉਹਦੇ ਬਾਰੇ ਪਤਾ ਕਰਕੇ ਤੁਸੀਂ ਕੋਰੀਅਰ ਵੀ ਸੂਟ ਕਰਵਾ ਸਕਦੇ ਹੋ ਜੀ। ਤੋ ਓਕੇ ਜੀ, thank you.